ਹਾਂਜੀ, ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ ਜੀ। ਤੇ ਆਪਣੇ ਘਰ ਤੋਂ ਹੀ ਆਪਣੇ ਘਰੇ ਆ ਗਏ ਸੀ ਜੀ। ਅੱਜ ਦੇ ਵਲੌਗ ਦੀ ਫਿਰ ਤੋਂ ਸਟਾਰਟਿੰਗ ਕਰਦੇ ਹਾਂ। ਬਿਲਕੁਲ ਡੇਲੀ ਵਲੌਗ, ਡੇਲੀ ਨਜ਼ਾਰੇ, ਤੇ ਆਪਾਂ ਡੇਲੀ ਕੋਈ ਨਵਾਂ ਨਵਾਂ ਚੀਜ਼ਾਂ ਦਿਖਾਉਣ ਦੇ ਲਈ ਜਿਹੜਾ ਹੈਗਾ ਆਪਾਂ ਤੁਹਾਨੂੰ ਬਣੇ ਰਵਾਂਗੇ ਜੀ। ਤੇ ਥੋੜੀ ਥੋੜੀ ਜੀ ਆਪਾਂ ਤੁਹਾਨੂੰ ਅੱਜ ਜਾਣਕਾਰੀ ਦੇਣੀ ਹੈ, ਵਲੌਗ ਦੇ ਨਾਲ ਬਣੇ ਰਹੋਗੇ ਐਂਡ ਤੱਕ ਤਾਂ ਹੀ ਪਤਾ ਲੱਗੂਗਾ ਅਗਲੇ ਟੂਰ ਦੇ ਬਾਰੇ, ਸਾਰੀ ਚੀਜ਼ਾਂ ਦੇ ਬਾਰੇ। ਹੁਣ ਇੱਕ ਬੰਦਾ ਆਪਾਂ ਨੂੰ, ਬਾਈ ਆਪਾਂ ਨੂੰ ਮਿਲਣ ਆ ਰਿਹਾ ਹੈਗਾ, ਉਹਨੂੰ ਮਿਲਣ ਚੱਲਦੇ ਆ ਜੀ ਤੇ ਆਪਾਂ ਦੋ ਚਾਰ ਗੱਲਾਂ ਬਾਤਾਂ ਕਰਨੀਆਂ ਨੇ, ਸਮਾਨ ਇਕੱਠਾ ਕਰਨਾ ਇਸ ਤੇ ਸਾਈਕਲ ਤੇ ਆਪਾਂ ਨਿਕਲ ਜਾਣਾ ਜੀ ਨਵੇਂ ਟੂਰ ਵਾਸਤੇ, ਤੇ ਉਹ ਵੀ ਸਾਰਾ ਕੁਝ ਤੁਹਾਨੂੰ ਦੱਸਾਂਗੇ K2K ਦੇ ਨਾਲ ਕੀ ਹੋਇਆ, ਸਾਰਿਆਂ ਦੇ ਨਾਲ ਕੀ ਹੋਇਆ। ਬਣੇ ਰਹੋ ਜੀ ਇਹ ਵਲੌਗ ਦੇ ਵਿੱਚ, ਤੁਹਾਨੂੰ ਸਾਰਾ ਕੁਝ ਪਤਾ ਲੱਗੂਗਾ ਜੀ। ਉਹ ਵਾਲਾ ਤਾਂ ਆਪਣਾ ਮਾਈਕ ਜਿਹੜਾ ਸੀਗਾ ਉਹ ਖਰਾਬ ਹੋ ਗਿਆ ਸੀਗਾ ਤੇ ਫਿਰ ਇਹ ਮੇਰਾ ਪੁਰਾਣਾ ਡਿਜੀਟੈਕ ਦਾ ਪਿਆ ਹੋਇਆ ਸੀਗਾ, ਆਪਾਂ ਇਹਨੂੰ ਯੂਜ਼ ਕਰ ਰਹੇ ਹਾਂ ਜੀ ਹੁਣ ਕੁਝ ਕੁ ਟਾਈਮ ਵਾਸਤੇ। ਤੇ ਦੇਖੋ ਇਹਦੀ ਆਵਾਜ਼ ਕਿੱਦਾਂ ਦੀ ਆ ਰਹੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜਰੂਰ ਦੱਸਣਾ। ਜੇ ਵਧੀਆ ਲੱਗ ਰਹੀ ਹੋਏਗੀ ਤਾਂ ਆਪਾਂ ਜਿਹੜਾ ਹੈਗਾ ਇਹਨੂੰ ਥੋੜਾ ਟਾਈਮ ਤੱਕ ਵਰਤਦੇ ਰਵਾਂਗੇ। ਆ ਖੋਲੀਏ ਦਵਾਂਸ਼ੂ, ਆਹ ਦੇਖੋ ਜੀ ਅੰਦਰੋਂ ਕਿਹੋ ਜਿਹਾ ਹੈਗਾ ਮਾਈਕ ਇਹ। ਓਕੇ ਰਿਪੋਰਟ ਹੈਗਾ ਜੀ ਇਹ ਮਾਈਕ, ਠੀਕ ਹੈ। ਇਹਦਾ ਰਿਸੀਵਰ ਤੇ ਉਹ ਮੈਂ ਯੂਜ਼ ਕਰ ਰਿਹਾ ਤੇ ਵਧੀਆ ਚੱਲ ਰਿਹਾ ਹੈਗਾ ਜੀ। ਅਗਰ ਮੈਨੂੰ ਤਾਂ ਸਹੀ ਲੱਗ ਰਹੀ ਆਵਾਜ਼, ਜੇ ਤੁਹਾਨੂੰ ਵਧੀਆ ਲੱਗ ਰਹੀ ਜਰੂਰ ਦੱਸਿਓ। ਇਹ ਵਾਲਾ ਜਿਹੜਾ ਮਾਈਕ ਹੈਗਾ ਜੀ, ਇਹਦਾ ਜਿਹੜਾ ਹਿਸਾਬ ਕਿਤਾਬ ਸੀਗਾ ਗੁੱਟੀ ਜੀ ਵਾਲੀ, ਉਹ ਗੁੰਮ ਗਈ ਤੇ ਹੁਣ ਇਹ ਕਿਸੇ ਕੰਮ ਦਾ ਨਹੀਂ ਹੈਗਾ। ਗਿਆ ਜੀ 16 15 16,000 ਰੁਪਈਆ, ਇਹ ਹੁਣ ਕੋਈ ਕੰਮ ਨਹੀਂ ਆਊਗਾ। ਹੋਲੀ ਲੈਂਡ ਡਿਜੀਟੈਕ, ਚਲੋ ਹਰੀ ਕਿਰਪਾ ਹੈ ਜੀ। ਆਹ ਬਾਈ ਆਇਆ ਹੈਗਾ ਜੀ ਆਪਾਂ ਨੂੰ ਮਿਲਣ ਵਾਸਤੇ ਤੇ ਇਸ ਬਾਈ ਨੂੰ ਕਰਾਣੀ ਹੈ ਜੀ ਆਪਾਂ ਸ਼ੋਪਿੰਗ। ਇਹ ਸਾਡੇ ਨਾਲ ਜਾ ਰਿਹਾ ਹੈਗਾ ਜੀ ਅਗਲੇ ਟੂਰ ਤੇ, ਇਹਨੂੰ ਆਪਾਂ ਲੈ ਕੇ ਜਾਵਾਂਗੇ ਬਾਈ ਨੂੰ। ਕੀ ਹਾਲ ਹੈ ਵੀਰੇ?
ਬਹੁਤ ਵਧੀਆ ਭਾਈ।
ਤੇ ਬਾਈ ਦਾ ਨਾਮ ਹੈ ਜੀ ਇੰਦਰ ਪ੍ਰੋ।
ਹਾਂਜੀ।
ਤੇ ਥੋੜੀ ਜਿਹੀ ਆਪਾਂ ਗੱਲਬਾਤ ਆਪਾਂ ਕਰਨੀ ਹੈਗੀ, ਆਪਣਾ ਜਿਹੜਾ ਸੀਗਾ K2K ਦਾ ਥੋੜਾ ਜਿਹਾ ਪਲਾਨ ਡਿਸਬੈਲੈਂਸ ਜਿਹਾ ਹੋ ਗਿਆ ਸੀਗਾ, ਹੁਣ ਆਪਾਂ ਕਾਹਦਾ ਪਲਾਨ ਕਰਦੇ ਪਏ ਹਾਂ। ਹੌਲੀ ਹੌਲੀ ਇਸ ਵਲੋਗ ਦੇ ਵਿੱਚ ਤੁਹਾਡੇ ਸਾਹਮਣੇ ਜਿਹੜਾ ਹੈਗਾ ਸਾਡਾ ਕੱਚਾ ਚਿੱਟਾ ਖੁੱਲੂਗਾ। ਵਲੋਗ ਦੇ ਨਾਲ ਬਣੇ ਰਹੋ, ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਹਾਈਪ ਦਾ ਬਟਨ ਜ਼ਰੂਰ ਦੱਬ ਦਿਓ। ਤੇ ਹੋਰ ਭਾਜੀ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਬਸ।
ਕੀ ਹਾਲ ਚਾਲ, ਕਿੱਦਾਂ ਰਿਹਾ ਟੂਰ ਤੁਹਾਡਾ?
ਵਧੀਆ ਟੂਰ ਓਕੇ ਰਿਪੋਰਟ ਰਿਹਾ ਵੀਰੇ।
ਨਵਾਂ ਸਾਲ?
ਬਸ ਨਵਾਂ ਸਾਲ ਮੁਬਾਰਕਾਂ ਤੁਹਾਨੂੰ ਵੀ ਜੀ।
ਤੁਹਾਨੂੰ ਵੀ।
ਨਵਾਂ ਸਾਲ ਵਧੀਆ ਰਿਹਾ ਤੇ ਇਹਨਾਂ ਦਾ ਵੀ ਵਧੀਆ ਜਾ ਰਿਹਾ ਆਪਣਾ, ਜਿਹੜੀ ਸਕਰੀਨ ਤੇ ਦੇਖਦੇ ਪਏ ਨੇ ਸਰੋਤੇ ਆਪਣੇ। ਤੇ ਬਸ ਆਪਾਂ ਚੱਲਦੇ ਆਂ, ਮਾੜੀ ਬਾਈ ਨੂੰ ਸ਼ੋਪਿੰਗ ਕਰਾਣੀ ਹੈਗੀ ਹੈ ਤੇ ਸਾਰਾ ਕੁਝ ਆਪਾਂ ਅੱਜ ਦੀ ਵਲੋਗ ਦੇ ਵਿੱਚ ਤੁਹਾਨੂੰ ਦੱਸਾਂਗੇ। ਇੱਕ ਦੋ ਦਿਨ ਆਪਾਂ ਇੱਥੇ ਹੈਗੇ ਆ, ਫਿਰ ਆਪਾਂ ਨਿਕਲ ਜਾਵਾਂਗੇ ਕਿੱਥੇ ਜਾਣਾ। ਰੂਟ ਮੈਪ ਤੁਹਾਨੂੰ ਥੋੜੀ ਦੇਰ ਦੇ ਵਿੱਚ ਮੈਂ ਸਾਰਾ ਕਲੀਅਰ ਅਪ ਕਰ ਦਾਂਗਾ ਜੀ, ਇਸੇ ਵਲੋਗ ਦੇ ਵਿੱਚ ਬਣੇ ਰਹੋ। ਲੁਧਿਆਣਾ ਸ਼ਹਿਰ ਤੇ ਲੁਧਿਆਣੇ ਸ਼ਹਿਰ ਦੀਆਂ ਸੜਕਾਂ ਇਹ ਤਾਂ ਬਾਈ ਬਿਜ਼ੀ ਰਹਿੰਦੀਆਂ ਨੇ, ਜਿੱਦਾਂ ਭਾਵੇਂ ਜਿਹੜਾ ਮਰਜ਼ੀ ਦਿਨ ਹੋਵੇ। ਅੱਜ ਸੋਮਵਾਰ ਦਾ ਦਿਨ ਹੈਗਾ ਤੇ ਦੇਖੋ ਬਾਈ ਸਾਰਾ ਭੀੜ ਭੜੱਕਾ ਕੰਮ ਹੈ ਜੀ। ਤੇ ਆਪਾਂ ਜਿਹੜਾ ਹੈਗਾ ਵਾ ਜੀ ਇਸ ਟਾਈਮ ਜਾ ਰਹੇ ਹਾਂ ਡੀਕੈਥਲੋਨ ਬੈਗਾਂ ਦਾ ਪਤਾ ਕਰਨ। ਮੇਰੇ ਕੋਲ ਤਾਂ ਮੇਰੇ ਬੈਗ ਹੈਗੇ ਨੇ ਇਲੋਪਸ ਦੇ, ਇਸ ਬਾਈ ਨੂੰ ਲੈ ਕੇ ਦੇਣੇ ਨੇ ਕਿਉਂਕਿ ਉਹਦੇ ਥੋੜਾ ਜਿਹਾ ਐਕਸਟਰਾ ਸਮਾਨ ਆ ਜਾਂਦਾ ਹੈਗਾ ਵਾ। ਤੇ ਬਾਕੀ ਹੋਰ ਤਾਂ ਕੋਈ ਚੀਜ਼ਾਂ ਬਾਹਲੀਆਂ ਲੈਣੀਆਂ ਨਹੀਂ ਆ, ਟੈਂਟ ਆਪਣੇ ਕੋਲੇ ਹੈਗਾ ਹੀ ਹੈ। ਤੇ ਇਹ ਬਾਈ ਦੀ ਵੀ ਸਟੋਰੀ ਦੱਸਾਂਗੇ ਸਾਨੂੰ ਕਿੱਦਾਂ ਮਿਲਿਆ ਕਿੱਦਾਂ ਨਹੀਂ। ਇਸ ਬਾਈ ਨੂੰ ਆਪਾਂ ਆਪਣੇ ਨਾਲ ਸਾਈਕਲ ਸਫ਼ਰ ਦੇ ਖਿੱਚ ਲੈਣਾ ਹੈ।
ਇੱਧਰ ਸਾਰੇ ਪਾਸੇ ਤਾਂ ਜਾਮ ਹੀ ਰਹਿੰਦਾ ਹੈਗਾ ਜੀ, ਇਹ ਤਾਂ ਸੜਕ ਭਰੀ ਰਹਿੰਦੀ ਹੈ ਗੱਡੀਆਂ ਤੇ ਗੱਡੀਆਂ ਗੱਡੀਆਂ ਤੇ। ਲੁਧਿਆਣਾ ਸ਼ਹਿਰ ਹੌਲੀ ਹੌਲੀ ਦਿੱਲੀ 'ਚ ਤਬਦੀਲ ਹੁੰਦਾ ਜਾਂਦਾ ਹੈਗਾ ਜੀ। ਆ ਆ ਗਿਆ ਜੀ ਸਾਹਮਣੇ ਡੀਕੈਥਲੋਨ, ਤੇ ਹੁਣ ਇਹਦੇ ਅੰਦਰ ਚੱਲਦੇ ਆ ਤੇ ਬਾਈ ਦਾ ਸਮਾਨ ਲੈਣਾ ਉਧਰਲੇ ਪਾਸੇ। ਆਜੋ ਆਜੋ, ਇੱਥੋਂ ਮਾੜਾ ਮੋਟਾ ਸਮਾਨ ਪਤਾ ਕਰਨਾ ਹੈਗਾ ਤੇ ਲੈਨੇ ਆ। ਜੇਕਰ ਸਾਨੂੰ ਵੀ ਕੋਈ ਪਸੰਦ ਆ ਗਿਆ ਤੇ ਅਸੀਂ ਵੀ ਕੋਈ ਇੱਕ ਅੱਧੀ ਚੀਜ਼ ਤੇ ਹੱਥ ਪੱਲਾ ਮਾਰ ਲਾਂਗੇ ਜੀ। ਮਾਲ ਰੋਡ ਦੇ ਕੋਲ ਹੀ ਪੈਂਦਾ ਆਪਣਾ ਲੁਧਿਆਣੇ ਵਾਲਾ ਡੀਕੈਥਲੋਨ, ਤੇ ਇੱਥੋਂ ਆਪਾਂ ਬੈਗ ਲੈਣੇ ਨੇ ਤੇ ਮਾੜਾ ਮੋਟਾ ਸਮਾਨ ਮੈਂ ਵੀ ਦੇਖ ਲਾਂਗਾ ਜੇਕਰ ਕੋਈ ਪਸੰਦ ਆਇਆ ਤਾਂ। ਇਧਰਲੇ ਪਾਸੇ ਰਹੀਆਂ ਜੀ ਡੀਕੈਥਲੋਨ ਵਾਲਿਆਂ ਦੀਆਂ ਸਾਈਕਲਾਂ ਜੀ, ਰੌਕ ਰਾਈਡਰ, KLV, ਸਾਰੇ ਮਾਡਲ ਇਹਨਾਂ ਦੇ ਨੇ, ਟਰਾਈਬਾਨ ਵਗੈਰਾ। ਤੇ ਇਹ ਸਾਈਕਲਾਂ ਜਿਹੜੀਆਂ ਹੈਗੀਆਂ ਜੀ ਸੋਹਣੀਆਂ ਲੱਗਦੀਆਂ ਜੀ ਬਹੁਤ ਦੇਖਣ 'ਚ। ਇਹਨਾਂ ਦਾ ਸਮਾਨ ਛੇਤੀ ਲੱਭ ਜਾਂਦਾ, ਜਿਹੜਾ ਆਪਣੇ ਵਾਲੇ ਸਾਈਕਲ ਨੇ ਉਹਨਾਂ ਦਾ ਸਮਾਨ ਥੋੜਾ ਹੌਲੀ ਲੱਭਦਾ ਹੈਗਾ, ਪਰ ਜੇ ਲੱਭ ਜੇ ਤਾਂ ਫਿਰ ਵਧੀਆ, ਜੇ ਨਾ ਲੱਭੇ ਤਾਂ ਬਾਈ ਫਿਰ ਕੋਈ ਨਾ ਕੋਈ ਜੁਗਾੜ ਲਾਉਣਾ ਪੈਂਦਾ। ਇਹਨਾਂ ਦਾ ਸਾਰਾ ਸਮਾਨ ਥੋੜਾ ਜਿਹਾ ਮਹਿੰਗਾ ਹੁੰਦਾ ਪਰ ਲੱਭ ਜਾਂਦਾ ਜੀ ਸਾਰਾ ਡੀਕੈਥਲੋਨ ਤੋਂ ਹੀ। ਬੈਗ ਲੈਣੇ ਨੇ ਬਾਈ, ਵਿਹਲਾ ਹੋਵੇ ਫਿਰ ਦੇਖਦੇ ਹਾਂ ਜੀ ਕੀ ਬਣਦਾ। ਬਾਈ ਨੂੰ ਦਵਾਈ ਜਾਂਦੇ ਆ ਜੀ ਬੈਗ, ਕੁਝ ਸਮਾਨ ਲੈ ਲਿਆ ਜੀ ਤੇ ਕੁਝ ਸਮਾਨ ਬਾਈ ਲੈ ਰਿਹਾ ਹੈਗਾ ਤੇ ਵਧੀਆ ਹੈਗਾ। ਲੈ ਇੱਕ ਬੋਤਲ ਹੋਰ ਲੈਣਾ ਵੀਰੇ ਇਹਨਾਂ ਚੋਂ ਕੋਈ, ਦੇਖ ਲਓ। 4 ਕਲਾਸ। ਮਾੜਾ ਮੋਟਾ ਸਮਾਨ ਅਸੀਂ ਲੈ ਲਿਆ ਹੈਗਾ ਜੀ ਤੇ ਹੁਣ ਚੱਲਦੇ ਆ ਜੀ। ਆਪਾਂ ਸਾਈਕਲ ਚੱਕਣਾ ਹੈ, ਸਾਈਕਲ ਸਹੀ ਕਰਾਉਣਾ ਹੈਗਾ ਵਾ ਜੀ। ਇਹਨਾਂ ਦੇ ਸਾਈਕਲ 'ਚ ਵੀ ਕੋਈ ਮਾੜੀ ਮੋਟੀ ਦਿੱਕਤ ਆਈ ਹੈ। ਸਾਈਕਲ ਇਹਨਾਂ ਦਾ ਕਿਹੜਾ ਹੈਗਾ ਦਿਖਾਉਂਦੇ ਇਹਨਾਂ ਦੇ ਘਰੇ ਜਾ ਕੇ, ਤੇ ਫਿਰ ਆਪਾਂ ਆਪਣਾ ਸਾਈਕਲ ਵੀ ਆਪਣਾ ਸਹੀ ਕਰਾ ਕੇ ਆਵਾਂਗੇ। ਸਾਡੇ ਜੀ ਸਾਈਕਲ ਦੀ ਗੇਅਰਾਂ ਦੀ ਪ੍ਰੋਬਲਮ ਹੈ, ਬਾਕੀ ਸਾਰਾ ਓਕੇ ਹੈ, ਟਾਇਰ ਟੂਰ ਸਾਰੇ ਨਵੇਂ ਪਏ ਹੋਏ ਨੇ ਤੇ ਬਾਕੀ ਕੋਈ ਮਾੜੀ ਮੋਟੀ ਪ੍ਰੋਬਲਮ 19 21 ਹੋਈ ਉਹ ਆਪਾਂ ਕਰਾ ਲਾਂਗੇ। ਸਾਡਾ ਪਾਣੀ ਬੋਤਲ ਲਗਵਾਉਣ ਵਾਲਾ ਵੀ ਹੈਗਾ, ਉਹ ਵੀ ਆਪਾਂ ਲਵਾਉਣਾ ਵਾ। ਤੇ ਆਹ ਦੇਖੋ, ਇੱਕ ਬੋਤਲ ਦਾ ਮੈਂ ਲੈ ਵੀ ਲਈ। ਹਰੀ ਬੋਲ। ਨਵਾਂ ਟੂਰ ਦੱਸੂਗਾ ਮੈਂ ਥੋੜੀ ਦੇਰ ਬਾਅਦ ਦੇ ਵਿੱਚੋਂ ਹੀ, ਬਣੇ ਰਹੋ ਵਲੋਗ ਦੇ ਐਂਡ ਤੱਕ, ਬਣਵਾਈ ਰੱਖਣਾ ਤੁਹਾਨੂੰ। ਬਾਈ ਕੇ ਘਰੇ ਜਾਣ ਤੋਂ ਪਹਿਲੇ ਪਹਿਲੇ ਦਰਸ਼ਨ ਦੀਦਾਰ ਕਰਦੇ ਆ ਜੀ ਮੰਦਿਰ ਦੇ। ਪਹਿਲੇ ਦਰਸ਼ਨ ਦੀਦਾਰੇ ਬੰਦ ਬੰਦ। ਸਾਹਮਣੇ ਸਾਡੇ ਨਿਤਾਈ ਗੌਰ ਪ੍ਰਭੂ, ਤੇ ਬਸ ਹੁਣ ਖੁੱਲਣਗੇ ਦਰਸ਼ਨ ਦੀਦਾਰੇ। ਹਰੀ ਬੋਲ। ਬਹੁਤ ਟਾਈਮ ਬਾਅਦ ਇਸਕੌਨ ਦੇ ਗੋਵਿੰਦਾਸ 'ਚ ਆਏ ਆ ਤੇ ਬਹੁਤ ਟਾਈਮ ਬਾਅਦ ਹੀ ਬਰਗਰ ਖਾਣ ਲੱਗੇ ਆ ਜੀ। ਛਕਦੇ ਆ ਜੀ, ਬਹੁਤ ਜ਼ਬਰਦਸਤ ਬਰਗਰ ਹੁੰਦਾ ਹੈਗਾ ਇਹ, ਡਿਫਰੈਂਟ ਹੀ ਹੁੰਦਾ ਜੀ ਬਾਹਰ ਨਾਲੋਂ, ਵਿਦਆਊਟ ਅਨੀਅਨ ਗਾਰਲਿਕ। ਉਹ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਜੀ ਲੁਧਿਆਣੇ ਦਾ ਸਭ ਤੋਂ ਵੱਡਾ ਸ਼ਿਵਲਿੰਗ, ਇਹਨੂੰ ਕਹਿੰਦੇ ਆ ਜੀ, ਤੇ ਬੜਾ ਵੱਡਾ ਹੈਗਾ ਜੀ। ਦੇਖੋ, ਪਤੰਗ ਵੀ ਉੱਡ ਰਹੇ ਨੇ ਆਲੇ ਦੁਆਲੇ। ਤੇ ਹੁਣ ਲੋਹੜੀ ਦਾ ਜਿਹੜਾ ਹੈਗਾ ਤੇ ਸਾਰਾ ਟਾਈਮ ਜਿਹੜਾ ਹੈਗਾ ਮੈਂ ਪਤੰਗ ਉਡਾਉਂਦਾ ਰਹਿੰਦਾ ਹੁੰਦਾ ਸੀਗਾ ਆਪਣੇ ਘਰ ਵਿੱਚ। ਤੇ ਇਹ ਸਾਰੇ ਦਿਨ ਮੇਰੇ ਲਈ ਬਿਜ਼ੀਐਸਟ ਹੁੰਦੇ ਸੀ। ਦੇਖ ਲਓ ਸਮਾਂ ਕੀ ਕੀ ਕੁਛ ਕਰਾ ਦਿੰਦਾ ਹੈਗਾ, ਕੁਛ ਨਹੀਂ ਕਹਿ ਸਕਦੇ। ਅੱਜ ਮੈਂ ਉੱਦਾਂ ਹੀ ਮਤਲਬ ਲਿਖਦਾ ਵਾਂ, ਥੋੜੀ ਪੋਇਟਰੀ ਕਰਦਾ ਬਾਹਲੇ ਟਾਈਮ ਤੋਂ, ਪਰ ਨਿਕਲੀ ਬਹੁਤ ਦੇਰ ਬਾਅਦ ਹੈਗੀ ਮੇਰੀ। ਤੇ ਜਿੱਦਾਂ ਆਪਣੀ ਕਲਾਸ ਵਗੈਰਾ 'ਚ ਹੁੰਦੇ ਸੀ ਆਪਾਂ, ਮਾੜੀ ਮੋਟੀ ਲਿਖ ਲਈ ਸੀਗੀ। ਉੱਦਾਂ ਹੀ ਕੁਝ ਪੁਰਾਣੇ ਮੈਂ ਵਰਕੇ ਆਪਣੇ ਕਰ ਰਿਹਾ ਸੀਗਾ ਚੈੱਕ, ਤੇ ਮੈਂ ਉੱਥੇ ਇੱਕ ਚੀਜ਼ ਲਿਖੀ ਸੀਗੀ ਕਿ ਸਮਾਂ ਵੀ ਕਿਆ ਚੀਜ਼ ਹੈ ਭਾਈ। ਕਹਿੰਦੇ ਨੇ, ਸਮਾਂ भी क्या चीज है भाई, जिस लकड़ी के साथ खेला करते थे एक दिन उसी में समा जाते हैं। ਮਤਲਬ ਬਹੁਤ ਡੀਪ ਜਿਹੀ ਇਹ ਲਾਈਨ ਹੈ। ਬੰਦਾ ਕਹਿੰਦੇ ਨੇ ਜਿਹੜੀ ਲੱਕੜ ਦੇ ਨਾਲ ਖੇਡਦਾ ਹੁੰਦਾ, ਛੋਟੇ ਹੁੰਦੇ ਗੁੱਲੀ ਡੰਡਾ ਵਗੈਰਾ ਖੇਡਦਾ ਹੁੰਦਾ ਸੀਗਾ, ਤੇ ਉਹਦੇ 'ਚ ਇੱਕ ਦਿਨ ਆਉਂਦਾ ਇਦਾਂ ਦਾ ਸਮਾ ਜਾਂਦਾ। ਯਹੀ ਸਮੇਂ ਹੈ ਬਾਈ, ਕਹਿੰਦੇ ਨੇ। ਦੇਖ ਲਓ, ਹਿੰਦੀ ਦੇ ਆਪਾਂ ਕੁਝ ਲਿਖਿਆ ਕਰਦੇ ਸੀਗੇ। ਹੁਣ ਜਾ ਰਹੇ ਹਾਂ ਬਾਈ ਕੇ। ਇਹ ਸਮੇਂ ਸਮੇਂ ਦੀ ਸਾਰੀ ਗੱਲ ਹੁੰਦੀ ਹੈ। ਕਿਸੇ ਟਾਈਮ ਤੇ ਭੱਜ ਭੱਜ ਲੋਕਾਂ ਦੇ ਕੋਠੇ ਟੱਪ ਟੱਪ ਪਤੰਗ ਜਿਹੜੇ ਸੀਗੇ ਆਪਾਂ ਲੁੱਟਦੇ ਸੀਗੇ ਇਕੱਠੇ ਕਰਕੇ ਲੋਹੜੀ ਤੇ, ਫਿਰ ਤੜਕੇ 4-5 ਵਜੇ ਉੱਠ ਕੇ ਪਤੰਗ ਉਡਾਉਣਾ ਸ਼ੁਰੂ ਕਰਦੇ ਸੀਗੇ। ਹੁਣ ਬਾਈ ਸਾਰਾ ਜਿਹੜਾ ਹੈਗਾ ਅੰਦਰੋਂ ਕਰੇਜ਼ ਹੌਲੀ ਹੌਲੀ ਡਾਊਨ ਹੁੰਦਾ ਜਾ ਰਿਹਾ, ਕਿਉਂਕਿ ਜ਼ਿੰਮੇਵਾਰੀਆਂ ਪੈਂਦੀਆਂ, ਜਦੋਂ ਰਿਸਪੌਂਸਿਬਿਲਿਟੀ ਆਉਂਦੀਆਂ ਨੇ, ਉਹ ਬਹੁਤ ਕੁਝ ਹੋ ਜਾਂਦਾ ਹੈਗਾ। ਆ ਗਏ ਬਾਈ ਕੇ ਘਰੇ ਤੇ ਆ ਰਿਹਾ ਆਪਣਾ ਬਾਈ ਤੇ ਇੱਧਰ ਨਿੱਕੀ ਜਿਹੀ ਕਾਕੀ।
ਹੈਲੋ ਕਰ ਦੋ।
ਹੈਲੋ ਕਰ ਦੋ, ਹੈਲੋ।
ਹੈਲੋ।
ਹੈਲੋ ਕਰਦੀ ਹੈ। ਕਿੱਦਾਂ ਝਾਕਦੀ ਹੈ ਨਾ, ਵਿਟਰ ਵਿਟਰ ਗੁਲਗੁਲੀ। ਨਿੱਕੀ ਜਿਹੀ ਲਾਡਲੀ ਦੇ ਨਾਲ। ਤੇ ਬਸ ਆਂਦੇ ਸਾਰ ਹੀ ਮਾਤਾ ਜੀ ਕਦੀ ਚਾਹ ਤੇ ਪਾਣੀ ਫਿਰ ਹੁੰਦਾ ਹੀ ਹੈ ਜੀ ਕਿਹੜਾ ਆਏ ਗਏ ਦਾ। ਤੇ ਬਸ ਇਸ ਤੋਂ ਬਾਅਦ ਆਪਾਂ ਫਟਾਫਟ ਇੱਥੋਂ ਦੀ ਨਿਕਲਦੇ ਆ। ਆਪਾਂ ਸਿੱਧਾ ਆਪਾਂ ਨਿਕਲਦੇ ਆ ਸਾਈਕਲ ਲੈ ਕੇ ਬਾਈ ਦਾ, ਤੇ ਉਹਦਾ ਜਿਹੜਾ ਸਮਾਨ ਸਮੂਨ ਕੋਈ ਦਿੱਕਤ ਆਈ ਹੋਈ ਹੈ, ਬਾਈ ਦਾ ਸਾਈਕਲ ਵੀ ਦਿਖਾਉਂਦੇ ਆ, ਉਹ ਸੈੱਟ ਕਰਵਾਵਾਂਗੇ ਤੇ ਫਿਰ ਮੈਂ ਆਪਣਾ ਸਾਈਕਲ ਲੈ ਕੇ ਜਾਵਾਂਗਾ ਕੁਛ ਚਿਰ ਬਾਅਦ। ਇਹ ਰਿਹਾ ਬਾਈ ਕਾ ਸਾਈਕਲ ਤੇ ਇਹ ਵੀ ਹੈਗਾ ਗੇਅਰ ਸਿਸਟਮ ਵਾਲਾ। ਇੱਧਰਲੇ ਪਾਸੇ ਹੈਗੇ ਨੇ ਆਪਣੇ 7 ਬਾਏ ਤੇ ਇੱਧਰ 3, 7 ਬਾਏ 3 ਦਾ ਹਿਸਾਬ ਕਿਤਾਬ ਹੋ ਗਿਆ ਜੀ ਆਪਣਾ। ਤੇ ਗੱਲਬਾਤ ਕਰੀਏ, ਪੈਡਲ ਪੂਡਲ ਵੀ ਇਹਦੇ ਥੋੜੇ ਜਿਹੇ ਹੈਗੇ ਨੇ। ਆਪਾਂ ਸਾਰਾ ਇਹਨੂੰ ਸੈੱਟ ਕਰਾ ਲੈਣਾ ਤੇ ਫਿਰ ਲੈ ਜਾਣਾ ਜੀ ਇਹਨੂੰ ਆਪਾਂ ਜਿੱਥੇ ਆਪਾਂ ਲੈ ਕੇ ਜਾਣਾ ਹੈ ਟੂਰ ਤੇ। ਨਾਲੇ ਚਿੱਟਾ ਚਿੱਟਾ ਅਲੋਏ ਵੀ ਇਹਦੇ ਤੁਸੀਂ ਦੇਖ ਸਕਦੇ ਹੋ ਆਪਣੇ ਤਿੱਖੇ ਜਿਹੇ ਨੇ, ਜਿਵੇਂ ਬੁਲਟ ਸਪਲੈਂਡਰ 'ਚ ਨਹੀਂ ਪਾਉਂਦਾ ਬੰਦਾ ਚਾਕੂ ਜਿਹੇ ਵਰਗੇ, ਹਨਾ, ਚਾਕੂ ਜਿਹੇ ਵਰਗੇ ਉੱਦਾਂ ਦੇ ਨੇ।
ਹਾਂਜੀ, ਬਿਲਕੁਲ ਭਾਜੀ।
ਹੁਣ ਮੈਂ ਇੱਕ ਵਾਰੀ ਇਹਦਾ ਗੇੜਾ ਲੈ ਕੇ ਦੇਖਦਾ ਤੇ ਫਿਰ ਦੇਖਦੇ ਹਾਂ ਜੀ ਕੀ ਹਿਸਾਬ ਕਿਤਾਬ ਇਹਦਾ ਤੇ ਕਿੱਦਾਂ ਚੱਲੂਗਾ ਤੇ ਠੀਕ ਹੈਗਾ ਵੀ ਇਹ ਆਪਣਾ ਜਾਂ ਆਪਾਂ ਨੂੰ ਠੀਕ ਕਰਵਾਉਣਾ ਪੈਣਾ ਜੀ। ਫਿਰ ਪਤਾ ਲੱਗਦਾ, ਇੱਕ ਆਈਡੀਆ ਆਪਾਂ ਨੂੰ ਲੱਗ ਜਾਂਦਾ ਹੈਗਾ ਵਾ ਕੀ ਦਿੱਕਤ ਪਰੇਸ਼ਾਨੀ ਹੈਗੀ ਇਹਦੇ ਵਿੱਚ। ਚੱਲੀਏ ਭਾਜੀ?
ਹਾਂਜੀ ਭਾਜੀ, ਬਿਲਕੁਲ।
ਸਾਈਕਲ ਥੋੜੀ ਜਿਹੀ ਟਿਊਨਿੰਗ ਹੋਣ ਵਾਲੇ ਇਹਦੇ ਗੇਅਰ ਫਰੰਟ ਦੇ ਵੀ ਤੇ ਬੈਕ ਦੇ ਵੀ, ਤੇ ਸਮੂਥ ਦੀ ਜਿਹੜੀ ਇਹਦੀ ਆਪਾਂ ਸਮੂਥ ਨਹੀਂ ਜੀ ਕਹੀਏ ਗੇਅਰਾਂ ਦੀ ਥੋੜੀ ਜਿਹੀ ਹੈਗੀ ਹੈ ਜੀ ਦਿੱਕਤ, ਤੇ ਇਹਦਾ ਸਾਰਾ ਕੰਮ ਹੋਣ ਵਾਲਾ। ਜਿਹੜੇ ਪਿਛਲੇ ਗੇਅਰ ਨੇ ਉਹ ਵੀ ਲਿਊਬ ਹੋਣ ਵਾਲੇ ਨੇ, ਫਰੰਟ ਵਾਲੇ ਵੀ, ਦੋਨਾਂ ਤੇ। ਤੇ ਆਹ ਚੀਜ਼ ਖਰਾਬ ਹੋਈ ਹੋਈ ਹੈ, ਅਗਰ ਇਹ ਮਿਲੀ ਤਾਂ ਫਿਰ ਆਪਾਂ ਨਵੀਂ ਪਵਾ ਲਾਂਗੇ, ਜੇ ਨਾ ਮਿਲੀ ਫਿਰ ਤਾਂ ਬਾਈ ਗੇਅਰ ਸਿਸਟਮ ਦੇ ਵਿੱਚ ਹੀ ਪ੍ਰੋਬਲਮ ਆ। ਹੁਣ ਇਹ ਜਿਹੜਾ ਸਾਈਕਲ ਹੈਗਾ ਬਾਈ ਆਪਣਾ ਲੋਡ ਕਰਾਉਣ ਜਾਣਾ, ਦੇਖੋ ਜੇ ਗੱਲਬਾਤ ਬਣੀ ਇਹਦੇ ਗੇਅਰ ਗੋਰਾ ਤੇ ਜਿਹੜਾ ਹੈਗਾ ਹੱਥ ਪੱਲਾ ਏਰੀਆ ਹੈਗਾ ਚੰਗਾ, ਤੇ ਆਪਾਂ ਇਹਨੂੰ ਵਧੀਆ ਆਪਾਂ ਲੈ ਕੇ ਜਾ ਸਕਦੇ ਹਾਂ। ਜੇ ਇਹਦੇ ਗੇਅਰ ਚੇਂਜ ਨਾ ਹੋਏ ਤੇ ਇਹ ਲੈ ਕੇ ਜਾਣ ਜੋਗੀ ਫਿਰ ਨਹੀਂ ਹੈਗੀ, ਕਿਉਂਕਿ ਇਹਦੇ ਗੇਅਰ ਅਗਰ ਮਿਲੇ ਤਾਂ ਫਿਰ ਕੰਮ ਬਣੂਗਾ, ਕਿਉਂਕਿ ਗੇਅਰ is must needed, ਇਹਦੇ ਵਿੱਚ ਹੋਣੇ ਜ਼ਰੂਰੀ, ਕਿਉਂਕਿ ਚੜ੍ਹਾਈ ਆਣੀ ਵਿਚਕਾਰ, ਕਦੀ ਆਪਾਂ ਕਿਸ ਪਾਸੇ ਜਾਣਾ, ਕਦੀ ਕਿਸ ਪਾਸੇ ਜਾਣਾ, ਉੱਪਰ ਥੱਲੇ ਡਾਊਨ ਹਿੱਲ ਕਦੀ ਉੱਪਰ ਹਿੱਲ ਆਉਂਦੀ ਰਹਿੰਦੀ ਹੈ, ਤੇ ਸੌਖਾ ਰਵੇ, ਬੈਗ ਬੂਗ ਵੀ ਆ ਜਾਣ ਸਾਈਡਾਂ ਵਾਲੇ, ਵਧੀਆ ਰਵੇ, ਉਹਦੇ ਲਈ ਇਹਦਾ ਆਪਾਂ ਸਾਰਾ ਕੰਮ ਕਰਾਉਣਾ ਪੈਣਾ ਹੈਗਾ। ਤੇ ਬਾਕੀ ਵਜਨ ਵੁਜਨ ਵੀ ਓਕੇ ਹੈ, ਬਾਹਲਾ ਜ਼ਿਆਦਾ ਨਹੀਂ ਹੈਗਾ। ਤੇ ਆਪਾਂ ਇਹਨੂੰ ਲੋਡ ਕਰਾਵਾਂਗੇ, ਫਿਰ ਕਿੱਥੇ ਜਾਣਾ ਹੈ ਉਹ ਤੁਹਾਨੂੰ ਅੱਗੇ ਦੱਸਾਂਗੇ, ਵਲੋਗ ਦੇ ਨਾਲ ਬਣੇ ਰਹੋਗੇ ਤਾਂ। ਅੱਜ ਥੋੜਾ ਸਸਪੈਂਸ ਕ੍ਰੀਏਟ ਕਰ ਰਿਹਾ, ਕਿਉਂਕਿ ਮੇਰਾ ਵੀ ਜੀ ਕਰਦਾ ਕਦੀ ਕਦੀ ਮੈਂ ਥੋੜਾ ਜਿਹਾ ਲੇਟ ਦੱਸਾਂ ਜੀ ਖੁਸ਼ਖਬਰੀ। ਤੇ ਹੁਣ ਸਾਈਕਲ ਲੈ ਕੇ ਚੱਲਦੇ ਆ ਤੇ ਇਸ ਬਾਈ ਨੂੰ ਵੀ ਨਾਲ ਲੈ ਚੱਲਦੇ ਆ। ਚੱਲੀਏ ਫਿਰ ਬਾਈ?
ਚਲੋ ਬਈ।
ਬੜਾ ਲੇਟ ਨਹੀਂ ਕਰਦੇ ਆਪਾਂ, ਕਿਉਂਕਿ ਆਪਣੇ ਕੋਲ ਦਿਨ ਘੱਟ ਹੀ ਨੇ ਤੇ ਆਪਾਂ ਨਿਕਲਣਾ ਵੀ ਹੈ।
ਹਾਂਜੀ ਹਾਂਜੀ। ਨਹੀਂ ਨਹੀਂ।
ਬਾਈ ਆਪਣਾ ਨਵਾਂ ਜੁੜ ਗਿਆ ਹੈਗਾ ਸਾਡੇ ਨਾਲ ਸਫ਼ਰ ਤੇ, ਤੇ ਨਾਲ ਆਪਣੇ ਇੱਕ ਬਾਈ ਹੋਰ ਹੈਗਾ ਜਿਹਨੇ ਸਾਡੇ ਨਾਲ ਜਾਣਾ ਹੈਗਾ, ਉਹਨੂੰ ਤੁਸੀਂ ਕਿਤੇ ਨਾ ਕਿਤੇ ਦੇਖਿਆ ਹੋਵੇਗਾ, ਉਹ ਸਰਪ੍ਰਾਈਜ਼ ਹੀ ਹੈਗਾ। ਤੇ ਬਾਕੀ ਆਪਾਂ ਆਪਣੇ ਗੱਲ ਕਰੀਏ ਪੁਰਾਣੇ ਮਿੱਤਰ ਬੇਲੀਆਂ ਦੀ, ਬਿੱਟੂ, ਸੰਦੀਪ, ਹਰਪਾਲ ਉਹਨਾਂ ਦੀ, ਉਹਦੇ ਵਿੱਚੋਂ ਹਰਪਾਲ ਤੇ ਸੰਦੀਪ ਹੋ ਸਕਦਾ ਹੈ ਸ਼ਾਇਦ ਕਿਰਾ ਇਕੱਠੇ ਟੂਰ ਕੱਢ ਲੈਣਗੇ, ਦੋ ਬੰਦੇ ਇਕੱਠੇ ਕੱਢ ਲੈਣਗੇ ਟੂਰ ਜਾਂ ਅਲੱਗ-ਅਲੱਗ ਕੱਢ ਸਕਦੇ ਨੇ। ਉਹਨਾਂ ਦਾ ਹਲੇ ਕੋਈ ਪੱਕਾ ਪਲਾਨ ਹੋਇਆ ਨਹੀਂ ਹੋਇਆ। ਉਹ ਕਹਿੰਦੇ ਅਸੀਂ ਵੀ 15-20 ਦਿਨ ਘਰੇ ਹੈਗੇ ਆ, ਫਿਰ ਆਪਾਂ ਨਿਕਲਾਂਗੇ, ਹੋ ਸਕਦਾ ਥੋੜਾ ਜ਼ਿਆਦਾ ਟਾਈਮ ਵੀ ਲੱਗ ਜੇ। ਤੇ ਫਿਰ ਜਿਹੜਾ ਆਪਣਾ ਬਿੱਟੂ ਬਾਈ ਹੈਗਾ ਵਾ, ਉਹ ਵੀ ਕਿਰਾ ਕਿਤੇ ਹੋਰ ਸਟੇਟ ਦਾ ਟੂਰ ਕੱਢੂਗਾ, ਤੇ ਆਪਾਂ ਇੱਕ ਐਸੀ ਸਟੇਟ ਦਾ ਟੂਰ ਕੱਢ ਰਹੇ ਹਾਂ ਇਕੱਲੇ। ਤੇ ਆਪਾਂ ਐਤਕੀ ਟੂਰ ਜਿਹੜਾ ਕੱਢ ਰਹੇ ਹਾਂ ਥੋੜਾ ਸੋਲੋ ਸੋਲੋ ਕੋਸ਼ਿਸ਼ ਕਰ ਰਹੇ ਹਾਂ ਕੱਢੀਏ, ਤੇ ਉਸ ਤੋਂ ਬਾਅਦ ਜਿਹੜਾ ਆਪਾਂ ਨਵਾਂ ਟੂਰ ਕੱਢਾਂਗੇ ਥੋੜੇ ਦਿਨ ਬਾਅਦ, ਥੋੜਾ ਟਾਈਮ ਬਾਅਦ ਜਿਹੜਾ ਹੈਗਾ ਉਹ ਫਿਰ ਕਿਰਾ ਇਕੱਠੇ ਹੋ ਜਾਵਾਂਗੇ ਜੀ ਸਾਰੇ। ਤੇ ਇਦਾਂ ਹੀ ਚੱਲਦਾ ਰਹਿੰਦਾ ਜੀ ਸਬੱਬ ਜਿਹੜਾ ਬਣਿਆ ਹੋਇਆ ਵਾ ਟਰੈਵਲ ਦਾ, ਕਦੀ ਕੋਈ ਤੇ ਕਦੀ ਕੋਈ ਜੁੜਦਾ ਰਹਿੰਦਾ ਹੈਗਾ।
ਨਹੀਂ, ਨਹੀਂ,
ਸਾਈਕਲ ਲੈ ਕੇ ਆ ਗਏ ਇਸ ਸਾਈਕਲ ਵਾਲੀ ਦੁਕਾਨ ਤੇ ਜੀ। ਇਹ ਪੈਂਦਾ ਜੀ ਆਪਣਾ ਮੇਨ ਏਰੀਆ ਸਾਰਾ ਦਾ ਸਾਰਾ ਸਟੇਸ਼ਨ ਵਾਲਾ ਜੀ। ਤੇ ਇੱਥੇ ਆਪਾਂ ਜਿਹੜਾ ਹੈਗਾ ਸਾਈਕਲ ਸਹੀ ਕਰਵਾਉਣਾ, ਤੇ ਬਾਈ ਮੈਨੂੰ ਨਹੀਂ ਲੱਗਦਾ ਇਹ ਬੰਦਾ ਕਾਰਗਰ ਹੈਗਾ। ਅੱਗੇ ਪਿੱਛੇ ਕਿਤੇ ਕੰਮ ਬਣਿਆ ਨਹੀਂ, ਤੇ ਆਪਾਂ ਆ ਗਏ ਸਿੱਧਾ ਬੰਬੇ ਸਾਈਕਲ ਹਾਊਸ ਵਾਲਿਆਂ ਦੇ। ਤੇ ਇੱਥੇ ਥੋੜੇ ਮਕੈਨਿਕ ਲੱਗਦੇ ਨੇ, ਹੈਗੇ ਨੇ ਹਾਈ ਲੈਵਲ ਤਗੜੇ ਬੰਦੇ। ਤੇ ਫਿਰ ਹਿਸਾਬ ਕਿਤਾਬ ਆਪਾਂ ਇੱਥੇ ਹੀ ਜਿਹੜਾ ਹੈਗਾ ਕਰਵਾਉਣ ਆ ਗਏ ਹੋਏ ਆ। ਆਹ ਬਾਈ ਇੱਥੇ ਦੇ ਮਕੈਨਿਕ ਨੇ, ਤੇ ਬਾਈ ਦੇ ਸਾਈਕਲ ਦੇ ਆਪਾਂ ਸਾਰੇ ਗੇਅਰ ਗੂਰ ਚੇਂਜ ਕਰਵਾਤੇ, ਹੋਰ ਵੀ ਕਈ ਸਮਾਨ ਹੈਗਾ ਜਿਹੜਾ ਆਪਾਂ ਚੇਂਜ ਕਰਵਾ ਦੇਣਾ ਸਾਈਕਲ ਦਾ, ਤੇ ਵਧੀਆ ਉਹ ਕਹਿੰਦੇ ਹੋ ਜਾਊਗਾ ਇੱਕ ਵਾਰੀ, ਮਤਲਬ ਇੱਕੋ ਵਾਰੀ ਮਤਲਬ ਜਿਹੜਾ ਹੈਗਾ ਚਲਾਉਣ ਵਾਸਤੇ ਹੋ ਜਾਊਗਾ, ਵੱਧ ਪੈਸੇ ਨਹੀਂ ਲੱਗਣਗੇ, ਕੋਈ 3-4 ਹਜ਼ਾਰ ਰੁਪਏ ਲੱਗੂਗਾ, ਪਰ ਇਹ ਕੰਮ ਵਧੀਆ ਹੋ ਜਾਊਗਾ ਜੀ। ਤੇ ਕਾਫੀ ਸਮਾਨ ਹੈਗਾ ਇਹਨਾਂ ਕੋਲੋਂ। ਅਸੀਂ ਆਪਣੀ ਸਾਈਕਲ ਵੀ ਇੱਥੇ ਹੀ ਲੈ ਕੇ ਆਉਂਦੇ ਹਾਂ ਜੀ। ਦੇਖਦੇ ਹਾਂ ਹੁਣ ਇਹ ਕਿਹੜਾ ਲੱਗਿਆ ਕਿਹੜਾ, ਫਿਰ ਅੱਜ ਹੀ ਲਿਆਵਾਂਗੇ, ਨਹੀਂ ਤਾਂ ਫਿਰ ਕੱਲ੍ਹ ਸਵੇਰੇ ਦੇ ਜਾਵਾਂਗੇ ਜੀ। ਦੇਤਾ ਅਸੀਂ ਆਪਣਾ ਸਾਈਕਲ ਪਿੱਛੇ ਬੰਬੇ ਸਾਈਕਲ ਵਾਲਿਆਂ ਨੂੰ, ਤੇ ਹੁਣ ਇਹਨਾਂ ਦੀ ਦੂਸਰੀ ਸ਼ੋਪ ਤੇ ਚੱਲਾਂ ਮੈਂ ਮਾੜੇ ਸਾਈਕਲ ਦਾ ਸਮਾਨ ਲੈਣ। ਬੈਗ ਵਗੈਰਾ ਹੈਗੇ ਨੇ ਇਹਨਾਂ ਕੋਲੋਂ, ਕੋਈ ਕੰਪਨੀ ਦੇ ਬੈਗ ਪਏ ਹੋਏ ਨੇ, ਉਹ ਅਸੀਂ ਲੈ ਲਾਂਗੇ। ਤੇ ਬਾਈ ਚੱਲੇ ਆਪਾਂ ਉੱਥੇ ਹੀ ਫਿਰ, ਹਨਾ, ਕਿਹੜਾ ਬੈਗ ਲੈਂਦੇ ਆ ਉੱਥੋਂ, ਤੇ ਉਹ ਬੈਗ ਦੇਖਦੇ ਆ ਕੀ ਹਿਸਾਬ ਕਿਤਾਬ ਬਣਦਾ ਜੀ। ਲੋਕ ਜੇ ਕਿੱਥੇ ਜੀਰਕਪੁਰ ਜਾਵਾਂਗੇ, ਕੀ ਪਤਾ ਇੱਥੇ ਮਾੜਾ ਮੋਟਾ ਰੇਟ ਉੱਕਾ ਨਿੱਕਾ ਹੋਵੇ ਤੇ ਆਪਾਂ ਗੱਲਬਾਤ ਬਣਾ ਕੇ ਲੈ ਲਈਏ ਉਹੀ। ਤੇ ਬਾਕੀ ਉੱਥੇ ਹੋਰ ਵੀ ਸਮਾਨ ਨੇ, ਸੀਟਾਂ ਸੀਟਾਂ ਨੇ, ਦੋ ਚਾਰ ਚੀਜ਼ਾਂ ਹੋਰ ਨੇ, ਜੇ ਕੋਈ ਪਸੰਦ ਆਇਆ ਉੱਥੋਂ ਲੈ ਲਾਂਗੇ, ਬਾਈ ਨੂੰ ਜਿਹੜਾ ਹੈਗਾ ਲੈ ਕੇ ਦੇ ਦਾਂਗੇ, ਕਿਉਂਕਿ ਸਾਈਕਲ is must mandatory, ਕਿਉਂਕਿ ਉਹਦੇ ਬਗੈਰ ਤਾਂ ਅਸੀਂ ਸਫ਼ਰ ਹੀ ਨਹੀਂ ਕਰ ਸਕਦੇ ਨਾ। ਚੱਲਦੇ ਆ ਉਹਨਾਂ ਦੀ ਹੀ ਦੂਸਰੀ ਸ਼ੋਪ ਤੇ ਆਏ ਆ, ਬੰਬੇ ਫਿਟਨੈਸ ਸਾਈਕਲ ਹਾਊਸ ਤੇ ਫਿਟਨੈਸ ਵਾਲਿਆਂ ਦੀ। ਦੇਖਦੇ ਆ ਬਾਈ ਇੱਥੇ ਨਵੇਂ ਨਵੇਂ ਸਾਈਕਲ ਤੇ ਮਾੜਾ ਮੋਟਾ ਹਿਸਾਬ ਕਿਤਾਬ ਹੋਵੇ। ਬਾਈ ਕੇ ਆਏ ਸੀਗੇ ਬੰਬੇ ਸਾਈਕਲ ਹਾਊਸ ਵਾਲਿਆਂ ਦੇ, ਤੇ ਬਾਈ ਕਹਿੰਦਾ ਤੂੰ ਆ ਤੇ ਇੱਕ ਰਾਈਡ ਲੈ ਕੇ ਦੇਖ ਮਰੀਡਾ ਦੀ। ਤੇ ਬਾਈ ਜੀ ਆ ਗਿਆ ਆਪਣਾ, ਬਾਹਲਾ ਸੋਹਣਾ ਸਾਈਕਲ ਹੈ, ਨਾਲੇ ਮੈਕਸਿਸ ਦੇ ਟਾਇਰ ਪਏ ਹੋਏ ਆ, ਮੇਨ ਗੱਲ ਤਾਂ ਇਹ ਹੈਗੀ ਹੈ ਜੀ। ਤੇ
ਇਹਦੇ ਚ ਆਹ ਦੇਖ ਬ੍ਰਦਰ, ਤੈਨੂੰ ਇੱਕ ਚੀਜ਼ ਦਿਖਾਉਂਦੇ ਆ। ਇਹ this is the air suspension.
telescopic Air suspension, ਉਹ ਮੈਨੂੰ ਲੱਗੇ ਬਹੁਤ ਸੋਹਣੇ ਹੈ।
ਇਹਦੇ ਚ ਤੁਹਾਡਾ ਆਹ ਦੇਖੋ, ਜਿੰਨੀ ਤੁਸੀਂ ਹਵਾ ਪਾਓਗੇ, ਏਅਰ ਟਿਊਬਸ ਆ ਇਹਦੇ ਚ।
ਓਕੇ,
ਇਹ 'ਚ ਤੁਹਾਡਾ ਹਾਈਡ੍ਰੋਲਿਕ ਸਸਪੈਂਸ਼ਨ ਨਹੀਂ ਹੈ, ਏਅਰ ਸਸਪੈਂਸ਼ਨ, ਹਾਈਡ੍ਰੋਲਿਕ ਤੋਂ ਉੱਤੇ ਆ।
ਓਇਲ ਸਸਪੈਂਸ਼ਨ ਨਹੀਂ ਹੈਗਾ,
ਲਗਾ ਦੇ ਬੇਟਾ, इसमें ਏਅਰ डाल दे।
ਬਹੁਤ ਹੀ ਸੋਹਣਾ ਵੀਰੇ। ਇਹ ਲਦਾਖ ਜਾਊਗਾ ਤਗੜਾ ਮਾਰੋ, ਵਧੀਆ ਜਾਊਗਾ, ਨਾਲੇ ਲੌਂਗ ਰਨ ਵਾਸਤੇ ਵਧੀਆ ਸਾਈਕਲ ਹੈ ਇਹ।
ਹਾਂ, ਬਹੁਤ ਵਧੀਆ ਸਾਈਕਲ ਆ।
ਗੇਅਰ ਸਮੂਥਿੰਗ ਵੀ ਬਹੁਤ, ਮਤਲਬ ਇੰਨੇ ਸਮੂਥਲੀ ਹੋ ਰਹੇ ਨੇ, ਡਿਰੇਲਰ ਕਿੱਦਾਂ ਜਾ ਰਿਹਾ ਕਿੱਦਾਂ,
ਹਾਂ, ਤੁਹਾਨੂੰ ਫੀਲ ਤਾਂ ਹੀ ਮੈਂ ਦਵਾਈ।
ਬਹੁਤ ਬਹੁਤ ਮਤਲਬ ਜੇ ਮੈਂ ਗੱਲ ਕਰਾਂ ਥੋੜਾ ਵਲੋਗ ਕੱਟ ਕੇ ਦੇਖ ਲਓ ਬਾਈ ਮਰੀਡਾ ਦੇ ਏਅਰ ਸਸਪੈਂਸ਼ਨ ਦਾ ਕਮਾਲ,
निकाल दो। ਲੋ, ਇੱਕ ਮਿੰਟ ਰੁਕ ਰਾਹੁਲ।
ਬਾਹਲਾ ਹੀ ਸੋਹਣਾ ਹਿਸਾਬ ਕਿਤਾਬ ਹੈਗਾ। ਹਵਾ ਦੇ ਨਾਲ ਸਸਪੈਂਸ਼ਨ ਦੇ ਐਨ ਓਕੇ ਹੋ ਜਾਂਦੇ ਆ। ਦੇਖੋ ਇਹ ਵੀ ਫਿਰ ਬਾਈ ਨਾਲ ਲੈ ਕੇ ਰੱਖਣਾ ਪੈਂਦਾ ਹੈਗਾ,
ਨਹੀਂ ਨਹੀਂ, ਇੱਕ ਵਾਰੀ ਹਵਾ ਭਰ ਲਓ ਬਸ। 140। ਚੱਲ ਚੱਲ।
ਬਾਹਲਾ ਜ਼ੋਰ ਲਵਾਉਂਦਾ। ਦੇਖ ਲਓ ਬਾਈ ਮਰੀਡਾ ਹੈ ਗੱਲਬਾਤ, ਤੇ ਨਾਲ ਮੈਕਸਿਸ ਦੇ ਟਾਇਰ ਪਏ ਹੋਏ, ਥੋੜੇ ਜਿਹੇ ਟਾਇਰ ਇਹਦੇ ਹੋਰ ਚੌੜੇ ਪਵਾ ਸਕਦੇ ਆ ਆਪਾਂ ਜੇ ਪਵਾਉਣੇ ਆ।
ਹਾਂ, ਬਟ ਇਹ ਟਾਇਰ ਬਹੁਤ ਵਧੀਆ।
ਉਹ ਕੈਂਡਾ ਦੇ ਵਧੀਆ
ਇਹ ਟਾਇਰ ਹੈਗਾ ਮੈਕਸਿਸ ਦਾ ਰਿਕੌਨ ਰੇਸ ਮਾਡਲ ਹੈ।
ਰਿਕੌਨ ਰੇਸ, ਇਹਦੀ ਗ੍ਰਿਪ ਗਰੁੱਪ ਭਾਜੀ ਵਧੀਆ, ਮੈਨੂੰ ਤਾਂ ਬਹੁਤ ਸੋਹਣੀ ਲੱਗੀ।
ਆਹ ਦੇਖੋ, ਆ ਲਿਖਿਆ। ਬਹੁਤ ਇਹ ਰੇਸ ਹੈ ਯਾਰ, ਰੋਲਿੰਗ ਬਹੁਤ ਜ਼ਿਆਦਾ ਅੱਛੀ ਹੈ ਇਸ।
ਇਹ ਨਾਇਲੋਨ ਹੈ ਸਾਰਾ ਹੈ ਨਾ,
ਹਾਂ, ਇਹਦੀ ਪੇਪਰ ਟਾਇਰ ਕਹਿੰਦੇ ਇਹਨੂੰ।
ਪੇਪਰ ਟਾਇਰ ਫੋਲਡੇਬਲ ਹੈ ਇਹ,
ਫੋਲਡਿੰਗ, ਇਹਦੀ ਰੋਲਿੰਗ ਬਹੁਤ ਅੱਛੀ ਹੈ।
ਬਹੁਤ ਸੋਹਣਾ ਲੱਗਿਆ ਵੀਰੇ ਸਾਈਕਲ। ਸੀਟ ਵੀ ਜਮਾ ਐਨ ਓਕੇ ਰਿਪੋਰਟ ਦੀ ਹੈ। ਇਹਦੇ ਉੱਪਰ ਤਾਂ ਵਧੀਆ ਜੈਲ ਉਹ ਲਾ ਕੇ ਤੇ ਹੋਰ ਵਧੀਆ ਥੋੜੀ ਕੰਫਰਟ ਆ ਜਾਊਗਾ।
ਲੋੜ ਹੀ ਨਹੀਂ ਭਾਜੀ ਇੱਥੇ।
ਤੇ ਆਹ ਭਾਜੀ ਮੈਨੂੰ ਸਭ ਤੋਂ ਬੈਸਟ ਚੀਜ਼ ਪਤਾ ਕੀ ਲੱਗੀ? ਇਹ ਥੋੜਾ ਜਿਹਾ ਚੌੜਾ ਹੋਣਾ ਚਾਹੀਦਾ, ਜਿਹਦਾ ਇੰਨਾ ਚੌੜਾ ਹੈਗਾ, ਮਤਲਬ ਥੋੜਾ ਜਿਹਾ ਵਾਈਡਰ ਰੱਖਾਂਗੇ ਨਾ, ਬੰਦਾ ਵਾਈਡ ਰੱਖੇਗਾ ਤੇ ਸੋਹਣਾ ਲੱਗੇਗਾ ਉਨਾ ਹੀ ਕੰਮ, ਹੈਨਾ।
ਹਾਂ, ਓਵਰ ਸਾਈਜ਼ ਹੈਂਡਲ ਬਾਰ
ਤੇ ਆ ਵੀ ਸੋਹਣਾ ਹੈਗਾ, ਆ ਵੀ ਐਡਜਸਟੇਬਲ ਹੈ ਸੀਟ ਇਹਦੀ। ਫਰੇਮ ਤਕਰੀਬਨ ਹੈਗਾ ਇਹਦਾ 14-15 ਕਿਲੋ ਦਾ। ਬਾਕੀ ਦੇਖੋ ਸਾਰਾ ਕੁਝ ਇਹਦਾ ਓਕੇ ਹੀ ਹੈ। ਸਾਰੀ ਬ੍ਰੇਕਾਂ ਵੀ ਹਾਈਡ੍ਰੋਲਿਕ ਸ਼ਿਮਾਨੋ ਦੀਆਂ ਹਾਈਡ੍ਰੋਲਿਕ ਬਹੁਤ ਹੀ ਸੋਹਣੀਆਂ ਹੈਗੀਆਂ ਬ੍ਰੇਕਾਂ ਵੀ, ਤੇ ਗੀਅਰ ਸਿਸਟਮ ਵੀ ਸਾਰਾ ਤੁਹਾਨੂੰ ਦੱਸਿਆ ਹੀ ਇਹਦਾ।
ਹਾਈਡ੍ਰੋਲਿਕ ਸ਼ਿਮਾਨੋ,
ਕਿਊਜ਼ ਦਾ ਇਹ ਅਵੀਲੀਓ ਤੋਂ ਵੀ ਉੱਤੇ ਹੈ, ਅਲੀਵੀਓ ਤੋਂ।
ਸ਼ਿਮਾਨੋ ਨਵੇਂ
ਆਪਣੇ ਵਾਲਾ ਸੀਰਾ ਹੈਗਾ ਜੀ, ਇਹ ਕਿਊਜ਼ ਬੜਾ ਸੋਹਣਾ ਬਾਈ ਜੀ।
ਫੁੱਲ ਕਿਊਜ਼ ਆ, ਆ ਵੀ ਕਿਊਜ਼ ਆ, ਫਰੰਟ ਚੈਨ ਵੀਲ ਵੀ ਕਿਊਜ਼ ਆ ਸਾਰਾ।
ਆਹ ਚੈਨ ਕਿਹੜੀ ਕੰਪਨੀ ਦੀ ਹੈ ਇਹ?
KMC
KMC ਦੀ। ਬਹੁਤ ਹੀ ਸੋਹਣਾ, ਦੇਖ ਲਓ ਬਾਈ। ਇੱਕ ਤਾਂ ਕਲਰ ਵੀ ਮੈਨੂੰ ਇੰਨਾ ਸੋਹਣਾ ਲੱਗਿਆ। ਇਹ 29 ਇੰਚ ਹੀ ਲੱਗਦਾ ਮੈਨੂੰ ਭਾਜੀ, ਹੈਨਾ?
29 ਇੰਚੀ ਮੀਡੀਅਮ ਟਾਈਪ, 29 M size perfect ਆ।
ਮੇਰੇ ਲਈ ਤਾਂ ਸਹੀ ਹੈ, ਸਾਡੇ M size. ਤੇ ਭਾਜੀ ਆਪਾਂ ਗੱਲਬਾਤ ਕਰੀਏ ਇਸ ਦੇ ਰੇਟ ਦੀ ਤਾਂ ਕਿੰਨਾ ਕੁ ਜਾਊਗਾ ਆਪਣੇ ਲਈ, ਜੇ ਮੈਨੂੰ ਦੋਗੇ ਤਾਂ?
ਇਹ ਆਪਾਂ ਨੂੰ ਪਊਗਾ 60,000 ਰੁਪਏ ਦਾ, ਵੈਸੇ 72 ਦਾ ਸਾਈਕਲ ਹੈ ਵਿਦ ਅਸੈਸਰੀਜ਼।
ਨੈਟ ਵਿਦ ਅਸੈਸਰੀਜ਼ ਪਿੱਛੇ ਕੈਰੀਅਰ ਲਾ ਦੋਗੇ? ਨਾਲ ਹੀ ਲਾ ਦਾਂਗਾ।
ਕੈਰੀਅਰ ਲਾ ਲਾਂਗੇ।
ਤੇ ਬਸ ਫਿਰ ਕਿਹੜਾ ਇਹ ਰਾਈਡ ਲਾਇਆ ਹੀ ਤੇ ਉਸ ਤੋਂ ਬਾਅਦ ਭਾਜੀ ਮਹੀਨੇ ਡੇਢ ਮਹੀਨੇ ਦੀ ਰਾਈਡ ਹੈਗੀ ਹੈ, ਲਾ ਕੇ ਤੇ ਮੈਂ ਹੁਣ ਲੈ ਜਾਣਾ ਮਰੀਡਾ।
ਡਨ।
ਮੇਰਾ ਭਾਜੀ ਜੀ ਆਇਆ ਸੀਗਾ ਸਕੌਟ ਤੇ, ਤੁਹਾਨੂੰ ਮੈਂ ਦੱਸਾਂ, ਉਹ 55,000 ਦਾ ਸਾਈਕਲ ਹੈ, 9-2, ਬਹੁਤ ਹੀ ਸੋਹਣਾ ਮਾਡਲ ਹੈ। ਮਾਡਲ ਕਿਹੜਾ ਗੁਰਬਰਾੜ ਬਾਈ ਦੇ ਕਿਹੜਾ ਮਾਡਲ ਸੀਗਾ ਉਹ? ST ਨਹੀਂ, ਉਹ ਤਾਂ ਐਸਪੈਕਟ ਦਾ ਮਾਡਲ ਹੈ ਸ਼ਾਇਦ, ਐਕਸਪੈਕਟ 940 ਮੇਰੇ ਹਿਸਾਬ ਨਾਲ 940 ਮਾਡਲ ਹੈ, ਐਸਪੈਕਟ 940।
ਐਸਪੈਕਟ ਹੋਏਗਾ 940,
ਤੁਹਾਨੂੰ ਮੈਂ ਵੀਡੀਓ ਦਿਖਾਣਾ।
ਬਟ ਇਹ ਉਸ ਤੋਂ ਲਾਈਟ weight ਹੈ ਸਾਈਕਲ।
ਹਾਂ, ਉਹ ਵੀ ਬਹੁਤ ਸੋਹਣਾ ਸਾਈਕਲ ਹੈ ਭਾਜੀ, ਐਸਪੈਕਟ 940 ਬਹੁਤ ਬਹੁਤ ਸਮੂਥ ਚੱਲਦਾ ਹੈ।
ਸ਼ੌਕਰ ਏਅਰ ਆ ਉਹਦੇ,
ਹਾਂ, ਉਹ ਨਹੀਂ ਹੋਣਾ ਸ਼ਾਇਦ, ਏਅਰ ਨਹੀਂ ਹੋਣਾ
ਹਾਂਜੀ, ਏਅਰ।
ਏਅਰ ਸ਼ੌਕ ਏਅਰ।
ਉਹਦੇ, ਏਅਰ ਸ਼ੋਕਰ ਹੈ।
ਹੂੰ।
ਅੱਛਾ,
ਬਾਕੀ ਮੈਂ ਦੇਖਦਾ ਇੱਥੇ ਪਤਾ।
ਦੇਖਿਓ ਮਾੜਾ ਕੱਢ ਕੇ ਦਿਖਾਉਂਦੇ ਭਾਜੀ।
ਚਲੋ ਸਾਰੇ ਬ੍ਰਾਂਡ ਇੱਕੋ ਹੀ ਹੈ, ਬਟ ਇਹ ਪ੍ਰੋਡਕਟ ਬਹੁਤ ਵਧੀਆ।
ਬਹੁਤ ਹੀ ਸੋਹਣਾ ਹੈ ਭਾਜੀ, ਬਹੁਤ। ਮੈਨੂੰ ਤਾਂ ਭਾਜੀ ਮਜ਼ਾ ਆ ਗਿਆ ਜੀ, ਮੈਂ ਤਾਂ ਦਿਲੋਂ ਦੱਸਦਾ, ਮਰੀਡਾ ਨਜ਼ਾਰਾ ਦੇਤਾ ਇਹਨੇ ਤਾਂ, ਇੱਕ ਨੰਬਰ ਏਅਰ ਸ਼ੋਕਰ। ਦੇਖਿਆ ਮੈਂ ਸਸਪੈਂਸ਼ਨ ਚਲਾ ਕੇ, ਬਹੁਤ ਹੀ ਓਕੇ ਰਿਪੋਰਟ ਨੇ। ਇਹੀ ਲੈਣਾ ਹੈਗਾ ਹੁਣ। ਉਸ ਬਾਈ ਦੀ ਦੁਕਾਨ ਤੋਂ ਅਸੀਂ ਆ ਗਏ ਤੇ ਇੱਕ ਬੈਗ ਲਿਆ। ਬਾਈ ਜੀ ਬੈਗ ਦਿਖਾਈਓ ਮਾੜਾ ਜਿਹਾ। ਤੇ ਸਾਈਕਲ ਦਾ ਬੈਗ ਸਾਡੇ ਕੋਲੋਂ ਆ ਗਿਆ ਹੈਗਾ ਜੀ। ਬਸ ਹੁਣ ਸਾਈਕਲ ਕੱਲ ਤੱਕ ਸਹੀ ਹੋ ਜਾਊਗਾ, ਉਹਨਾਂ ਨੂੰ ਦੇ ਆਏ ਹੋਏ ਆ। ਪੈਸੇ ਵੀ ਠੀਕ ਲੱਗ ਰਹੇ ਨੇ। ਸਾਈਕਲ ਦੇਖ ਵੀ ਆਇਆ, ਮੈਨੂੰ ਜਿਹੜਾ ਪਸੰਦ ਆਇਆ ਮਰੀਡਾ। ਹੁਣ ਥੋੜੇ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਲੈ ਲੈਣਾ ਹੈਗਾ ਸਾਈਕਲ, ਫਿਰ ਹੋਰ ਮਤਲਬ ਸਮੂਥ ਹੋ ਜਾਏਗੀ ਜਰਨੀ। ਸਮੂਥ ਤਾਂ ਹੱਲੇ ਵੀ ਹੈਗੀ ਹੈ। ਬਾਕੀ ਬਾਈ ਇਹ ਲਾਈਟਾਂ ਬਾਹਲੀਆਂ ਦੁਖੀ ਕਰਦੀਆਂ ਨੇ ਜੀ। ਹੁਣ ਤਾਂ ਜੀ ਲਾਈਟਾਂ ਵੀ ਘੱਟੋ ਘੱਟ 2-2 2.5-2.5 ਮਿੰਟ ਦੀਆਂ ਹੋ ਗਈਆਂ ਹੈਗੀਆਂ। ਆ ਗਏ ਬਾਈ ਨਾ ਸਮਾਨ ਸੱਲਾ ਲੈ ਕੇ। ਇਹ ਬਾਈ ਦਾ ਆ ਗਿਆ ਬੈਗ ਤੇ ਇੱਧਰ ਆਪਣਾ ਆ ਗਿਆ ਸਾਈਕਲ ਜੀ। ਇਹ ਬਾਈ ਨੂੰ ਦਿਖਾਉਣ ਵਾਸਤੇ ਲੈ ਕੇ ਆਇਆ ਸੀ ਸਾਈਕਲ ਆਪਣੇ ਵਾਲਾ। ਮੈਂ ਇੱਧਰ ਲਿਆਇਆ ਹੀ ਆ ਸਾਈਕਲ ਤੇ ਪਹਿਲਾ ਨੁਕਸਾਨ ਦੇਖਣ ਨੂੰ ਮਿਲਿਆ। ਇਹ ਬਾਈ ਹਲਕਾ ਹੈਗਾ ਮਾਲ ਜੀ, ਜਮਾਂ ਹੀ ਹਲਕਾ ਹੈਗਾ, ਇਹ ਕਿਸੇ ਕੰਮ ਦੇ ਨਹੀਂ ਹੈਗੇ।
ਇਹ ਚੀਜ਼ ਤਾਂ ਮੈਂ ਫਾਈਂਡ ਕਰ ਲਈ, ਭਾਵੇਂ ਗੁਰਬਰਾੜ ਬਾਈ ਦੇ ਹੋਣ, ਭਾਵੇਂ ਆਪਣੇ ਬਿੱਟੂ ਦੇ ਹੋਣ, ਸੰਦੀਪ ਦੇ ਹੋਣ, ਹਰਪਾਲ ਦੇ ਹੋਣ, ਸਾਰਿਆਂ ਦੇ ਹੀ ਟੁੱਟ ਗਏ ਹੈਗੇ। ਇੱਥੋਂ ਵੀ ਜਾਂਦਾ ਹੀ ਪਿਆ ਵਾ, ਲਗਭਗ ਲਮਸਮ ਚਲਾ ਹੀ ਗਿਆ ਹੈਗਾ। ਤੇ ਨਵੇਂ ਸਾਲ ਤੇ ਇੱਕ ਤਾਂ ਫਾਈਨੈਂਸ਼ੀਅਲੀ ਕ੍ਰਾਈਸਿਸ ਚੱਲਦੇ ਪਏ ਨੇ, ਇੱਕ ਤਾਂ ਨੁਕਸਾਨ ਹੋ ਜਾਂਦਾ, ਕਦੀ ਫੋਨ ਚਲਾ ਜਾਂਦਾ ਹੈਗਾ, ਕਦੀ ਉਹ ਮਾਈਕ ਦੀ ਗੁੱਟੀ ਡਿੱਗ ਜਾਂਦੀ ਹੈ, ਪਤਾ ਨਹੀਂ। ਚਲੋ ਹੁਣ ਕਿਰਪਾ ਹੈਗੀ ਹੈ, ਹਰੀ ਸਹਾਰੇ ਚੱਲਦੇ ਆ, ਉਹਦੀ ਹਰੀ ਕਿਰਪਾ ਤੇ ਹਰੀ ਇੱਛਾ ਦੋਨੋਂ ਹਿਸਾਬ ਕਿਤਾਬ ਚੱਲਦੇ ਆ। ਹੁਣ ਬਾਈ ਨੂੰ ਕਰ ਦਿੰਨੇ ਆ ਬਾਏ। ਠੀਕ ਹੈ ਵੀਰੇ, ਮਿਲਦੇ ਆ ਹੁਣ ਫਿਰ ਕੱਲ।
ਹਾਂਜੀ ਭਾਜੀ, ਸਵੇਰੇ ਮਿਲਦੇ। ਹਾਂਜੀ ਹਾਂਜੀ, ਸਵੇਰੇ ਮਿਲਦੇ ਹਾਂ ਜੀ।
ਠੀਕ ਹੈ, ਜਿਹੜੇ ਮਿਲਦੇ ਆ ਤੇ ਆਪਣਾ ਸਾਈਕਲ ਵੀ ਲੈ ਕੇ ਜਾਂਦੇ ਆ, ਕਵਰ ਅਪ ਕਰਾਉਂਦੇ ਆ ਤੇ ਹੋਰ ਆਪਾਂ ਕੀ ਸਮਾਨ ਥੱਲਾ ਹੋਏਗਾ ਦੇਖਦੇ ਆ।
ਬਿਲਕੁਲ।
ਤੇ ਕਰ ਦੋ ਬਾਈ ਨੂੰ ਸਾਰਿਆਂ ਨੂੰ ਬਾਏ ਤੇ ਮਿਲਦੇ ਆ ਜੀ ਨਵੇਂ ਸਫ਼ਰ ਨਵੇਂ ਬੰਦਿਆਂ ਦੇ ਨਾਲ। ਤੇ ਪੁਰਾਣੇ ਬੰਦੇ ਵੀ ਆਏ ਨੇ ਆਪਾਂ ਕੋਲੋਂ ਥੋੜੇ ਟਾਈਮ ਤੱਕ। ਤੇ ਹੁਣ ਕਿਹੜਾ ਸਫ਼ਰ ਕਰਾਂਗੇ, ਘਰੇ ਜਾ ਕੇ ਦੱਸਦਾ ਕਿੱਥੇ ਦਾ। ਅਗਲਾ ਦਿਨ ਚੜ ਗਿਆ ਹੈਗਾ ਵਾ ਤੇ ਆਪਾਂ ਜਿਹੜਾ ਹੈਗਾ ਵਲੋਗ ਨੂੰ ਅੱਜ ਸਮਾਪਤ ਕਰਾਂਗੇ, ਅਗਲੇ ਦਿਨ ਕੱਲ ਦੇ ਵਲੋਗ ਨੂੰ। ਤੇ ਆਪਾਂ ਗੱਲਬਾਤ ਕਰੀਏ, ਆਪਾਂ ਤੁਹਾਡੇ ਨਾਲ ਜਿਹੜਾ ਹੈਗਾ ਕਾਫੀ ਦੇਰ ਤੱਕ ਵਲੋਗ ਦੇ ਵਿੱਚ ਬਣਾਈ ਰੱਖਿਆ ਕਿ ਆਪਾਂ ਕਿੱਥੇ ਜਾ ਰਹੇ ਹਾਂ, ਕਿੱਥੇ ਜਾ ਰਹੇ ਹਾਂ, ਸਾਰਾ ਸਸਪੈਂਸ ਕ੍ਰੀਏਟ ਕਰੀ ਰੱਖਿਆ। ਤੇ ਆਪਾਂ ਹੁਣ ਰਿਵੀਲ ਕਰਦੇ ਹਾਂ ਜੀ, ਆਪਾਂ ਜਾ ਰਹੇ ਹਾਂ ਜੀ ਆਪਣਾ ਕਰਨ ਵਾਸਤੇ ਦੁਬਾਰਾ ਤੋਂ ਸਾਊਥ ਇੰਡੀਆ। ਇੱਕ ਹਿਸਾਬ ਨਾਲ K2K ਹੀ ਹੋ ਜਾਣਾ ਹੈਗਾ ਇਹ। ਤੇ ਆਪਾਂ ਮੋਸਟ ਪ੍ਰੋਬੇਬਲੀ ਜਾਵਾਂਗੇ ਸਭ ਤੋਂ ਪਹਿਲੇ ਗੁਜਰਾਤ, ਸਾਰਾ ਦੀ ਸਾਰੀ ਸਟੇਟ ਗੁਜਰਾਤ ਕਵਰ ਅਪ ਕਰਾਂਗੇ ਜੀ। ਉਸ ਤੋਂ ਬਾਅਦ ਗੁਜਰਾਤ ਤੇ ਦਵਾਰਕਾਧੀਸ਼, ਸੋਮਨਾਥ ਜੋਤਿਰਲਿੰਗ, ਜਿੰਨੇ ਗੁਰੂ ਘਰ ਨੇ ਉਹ, ਜਿੰਨੇ ਜ਼ਿਆਦਾ ਆਪਣੇ ਨੇਚਰ ਰਿਜ਼ਰਵੀਅਰਸ ਨੇ ਉਹ, ਜੋ ਵੀ ਬੈਸਟ ਦੇਖਣ ਵਾਲਾ ਹੈਗਾ ਵਾ, ਸਹਿਆਦਰੀ ਰੇਂਜ ਗੁਜਰਾਤ ਦੀ, ਰਨ ਆਫ ਕੱਛ, ਹੋਰ ਬੜੀਆਂ ਥਾਵਾਂ ਹੈਗੀਆਂ ਨੇ, ਡਿਊਮਸ ਬੀਚ ਹੋ ਗਿਆ, ਉੱਥੇ ਦੇ ਬੀਚੀਜ਼ ਵਾਲਾ ਏਰੀਆ, ਕੋਸਟਲ ਰੀਜਨ ਹੋ ਗਿਆ, ਆਪਣੀ ਯੂਨੀਅਨ ਟੈਰੀਟਰੀ ਹੋ ਗਈ ਦਮਨ ਐਂਡ ਡੀਯੂ ਤੇ ਦਾਦਰਾ ਐਂਡ ਨਗਰ ਹਵੇਲੀ, ਇਹ ਸਾਰਾ ਕਵਰ ਅਪ ਕਰਾਂਗੇ। ਵਿੱਚ ਰਾਜਸਥਾਨ ਤੇ ਆਪਾਂ ਕਿਸੇ ਪੁਆਇੰਟ ਤੋਂ ਸ਼ੁਰੂ ਕਰਾਂਗੇ, ਜੈਸਲਮੇਰ ਵਗੈਰਾ ਦੀ ਸਾਈਡ ਤੋਂ, ਤੇ ਉਸ ਤੋਂ ਦੀ ਬਾਅਦ ਆਪਾਂ ਗੁਜਰਾਤ ਜਾਵਾਂਗੇ। ਗੁਜਰਾਤ ਤੋਂ ਬਾਅਦ ਮਹਾਰਾਸ਼ਟਰ ਆਪਣਾ ਸਾਰਾ ਪਿਆ ਹੈਗਾ ਜੀ, ਬਹੁਤ ਮਿਨੀਮਲ ਬੰਦਿਆਂ ਨੇ ਕਰਿਆ ਹੈਗਾ ਮਹਾਰਾਸ਼ਟਰ ਤੇ ਗੁਜਰਾਤ ਵਾਲਾ ਪਾਸਾ ਸਾਰਾ ਸਾਈਕਲ ਤੇ, ਉਹ ਅਸੀਂ ਕਵਰ ਅਪ ਕਰਾਂਗੇ। ਤੇ ਉਸ ਤੋਂ ਬਾਅਦ ਗੋਆ, then Goa ਤੋਂ ਮਿਡਲ ਰੂਟ ਫੜਦੇ ਹੋਏ ਸਾਊਥ ਇੰਡੀਆ ਦਾ ਜਿਹੜਾ ਊਟੀ ਵਾਲਾ ਰਾਹ ਹੈਗਾ ਉਹ, ਵੇਲੋਰ ਵਾਲਾ ਰਾਹ ਹੈਗਾ ਉਹ ਫੜ ਕੇ ਕਰਨਾਟਕਾ, ਕਰਨਾਟਕਾ ਦੇ ਉੱਪਰਲੇ ਪਾਸੇ ਜਿਹੜਾ ਹੰਪੀ ਹੈਗਾ ਉਹ ਏਰੀਆ ਹੋ ਗਿਆ, ਗੋਕਰਨਾ ਏਰੀਆ ਹੋ ਗਿਆ, ਉਹ ਉੱਧਰਲੇ ਪਾਸੇ ਜਾ ਕੇ ਆਪਾਂ ਕਰਨਾਟਕਾ ਤੋਂ ਕੇਰਲਾ, ਕੇਰਲਾ ਤੋਂ ਬਾਅਦ ਫਿਰ ਤਾਮਿਲਨਾਡੂ ਦੇ ਵਿੱਚ ਵਿਚਾਲੇ ਵਾਲੇ ਏਰੀਆ ਮਾਦੁਰਾਈ, ਇਹ ਉਹ ਲਟਰਮ ਸ਼ਟਰਮ ਸਾਰੇ ਕਰਦੇ ਹੋਏ ਆਪਾਂ ਆਂਧਰ ਪ੍ਰਦੇਸ਼ ਹੁੰਦੇ ਹੋਏ ਦੇਖੋ ਕਿਤੇ ਨਾ ਕਿਤੇ ਨਿਕਲ ਜਾਂਗੇ। ਤਕਰੀਬਨ 2.5, 3, 4 ਮਹੀਨੇ, ਪਤਾ ਨਹੀਂ ਕਿੰਨਾ ਟਾਈਮ ਲੱਗ ਸਕਦਾ ਇਸ ਟੂਰ ਤੇ। ਤੇ ਸਾਰਾ ਦਾ ਸਾਰਾ ਟੂਰ ਸਾਈਕਲ ਤੇ ਹੋਣ ਵਾਲਾ ਹੈ। ਵੀਡੀਓ ਦੇ ਨਾਲ ਬਣੇ ਰਹੋ, ਲਾਈਕ, ਸਬਸਕ੍ਰਾਈਬ, ਸ਼ੇਅਰ ਦਾ ਬਟਨ ਜ਼ਰੂਰ ਦੱਬਦੇ ਰਹੋ। ਪਤਾ ਨਹੀਂ ਕਿੰਨੇ ਪੈਸੇ ਲੱਗਣਗੇ ਹੁਣ, ਜੋ ਵੀ ਯਾਰ ਰੱਬ ਆਸਰੇ ਨਿਕਲਣ ਲੱਗੇ ਆ। ਬਿਲਕੁਲ ਮਿਨੀਮਲ ਜਿਹਾ ਬਜਟ ਲੈ ਕੇ ਤੇ ਮਿਨੀਮਲ ਜਿਹਾ ਆਪਣੇ ਗੈਜਟਸ ਲੈ ਕੇ ਆਉਣਾ ਤੇ ਗਾਹ ਪਾ ਕੇ ਆਉਣਾ ਹੁਣ, ਤੇ ਆਪਾਂ ਜਿਹੜਾ ਹੈਗਾ ਨਾਮ ਬਣਾ ਕੇ ਆਉਣਾ ਦੁਬਾਰਾ ਤੋਂ। ਚੱਲਦੇ ਆ ਜੀ, ਵਲੋਗ ਨੂੰ ਇੱਥੇ ਸਮਾਪਤ ਕਰਦੇ ਆ, ਮਿਲਦੇ ਆ ਬਿਲਕੁਲ ਫਰੈਸ਼ ਤੇ ਤਾਜ਼ਾ ਐਪੀਸੋਡ ਨਾਲ ਕੱਲ੍ਹ ਨੂੰ। ਤੇ ਬਣੇ ਰਿਹਾ ਕਰੋ ਇੱਦਾਂ ਵਲੋਗ ਦੇ ਨਾਲ, ਲਾਈਕ, ਸਬਸਕ੍ਰਾਈਬ ਤੇ ਆਪਣੇ ਆਂਢ ਗੁਆਂਢ ਸਾਰੇ ਰਿਸ਼ਤੇਦਾਰਾਂ ਨੂੰ ਸ਼ੇਅਰ ਕਰਦੇ ਰਿਹਾ ਕਰੋ ਜੀ। ਬਹੁਤ ਬਹੁਤ ਧੰਨਵਾਦ, ਇੱਥੇ ਤੱਕ ਜੁੜੇ ਹੋ, ਅੱਗੇ ਵੀ ਜੁੜੇ ਰਹਿਣਾ ਜੀ। ਤੇ ਬਸ ਚੱਲਦੇ ਆ ਜੀ, ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ।